ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab ਦਾ ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ ਵੀ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਕੀ ਜਿਹੜੀ ਧੁੰਦ ਪਈ ਹੋਈ ਆ ਇਹਦੇ ਕੋਈ ਖਤਮ ਹੋਣ ਦੇ ਚਾਂਸ ਹੈਗੇ ਆ ਜਾਂ ਨਹੀਂ, ਅਤੇ ਮੀਂਹ ਹਨੇਰੀ ਦਾ ਜਿਹੜਾ ਕੀ ਚਾਂਸ ਬਣ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜਾ ਕਿ ਚੌਦਾਂ ਪੰਦਰਾਂ ਤਰੀਕ ਨੂੰ ਇੱਕ ਸਿਸਟਮ ਆ ਰਿਹਾ ਉੱਤਰ ਭਾਰਤ ਦੇ ਵਿੱਚ, ਉਸ ਦੇ ਨਾਲ ਕੀ ਪੰਜਾਬ 'ਚ ਕੋਈ ਮੀਂਹ ਕਣੀ ਪਊਗੀ ਜਾਂ ਨਹੀਂ ਪਊਗੀ, ਕਿਹੜੇ ਕਿਹੜੇ ਸਿਸਟਮ ਬਣੇ ਹੋਏ ਆ, ਇਹ ਸਾਰੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਸਿਸਟਮਾਂ ਦੀ। ਸਿਸਟਮ ਇਸ ਵਕਤ ਜੀ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਲੋ ਪ੍ਰੈਸ਼ਰ ਏਰੀਆ ਬਣਿਆ, ਜਿਹੜਾ ਬਹੁਤ ਜ਼ਬਰਦਸਤ ਤਰੀਕੇ ਨਾਲ ਦੱਖਣੀ ਭਾਰਤ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਉਹ ਦੇ ਰਿਹਾ। ਦੂਸਰਾ ਸਿਸਟਮ ਆ ਜਿਹੜਾ ਜੀ ਉੱਤਰ ਭਾਰਤ ਦੇ ਵਿੱਚ ਅੱਜ ਸ਼ਾਮ ਨੂੰ ਜੰਮੂ ਕਸ਼ਮੀਰ ਨੂੰ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਣਾ, ਅਤੇ ਜਿਹਦੇ ਨਾਲ ਇੱਕ ਚੱਕਰਵਾਤ ਕ੍ਰੀਏਟ ਹੋ ਸਕਦਾ, ਜਿਹੜਾ ਕਿ ਜੰਮੂ ਕਸ਼ਮੀਰ, ਹਿਮਾਚਲ ਅਤੇ ਉੱਤਰਾਖੰਡ 'ਚ ਭਾਰੀ ਬਰਫ਼ਬਾਰੀ, ਜੰਮੂ ਕਸ਼ਮੀਰ ਵਿੱਚ ਖਾਸ ਤੌਰ 'ਤੇ ਭਾਰੀ ਬਰਫ਼ਬਾਰੀ ਦੇ ਸਕਦਾ। ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਵੀ ਬਰਫ਼ਬਾਰੀ ਦੀਆਂ ਕਾਰਵਾਈਆਂ ਜਾਂ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਉਹ ਹੋ ਸਕਦੀਆਂ। ਜੇ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਹਵਾਵਾਂ ਇਸ ਵਕਤ ਜਿਹੜੀਆਂ ਵਗ ਰਹੀਆਂ ਨੇ ਉਹ ਵਗ ਰਹੀਆਂ ਨੇ ਜੀ ਆਪਣੇ ਪੱਛਮ ਵੱਲਿਓਂ, ਦੋ ਤਿੰਨ ਦਿਨ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ, ਜਿਹਦੇ ਕਰਕੇ ਜ਼ਬਰਦਸਤ ਪੰਜਾਬ ਦੇ ਵਿੱਚ ਧੁੰਦ ਪਈ ਹੋਈ ਆ। ਕੱਲ੍ਹ ਵੀ ਬਹੁਤ ਜ਼ਬਰਦਸਤ ਸੀ ਅਤੇ ਅੱਜ ਵੀ ਧੁੰਦ ਦੇ ਨਾਲ ਕੁਛ ਧੂੰਆਂ, ਲੇਕਿਨ ਹੁਣ ਜਿਹੜਾ ਧੂੰਆਂ ਉਹ ਤਕਰੀਬਨ ਖਤਮ ਹੋ ਗਿਆ, ਕਿਉਂਕਿ ਧੁੰਦ ਆ ਜਿਹੜੀ ਉਹ ਜ਼ਿਆਦਾ ਮਾਤਰਾ ਦੇ ਵਿੱਚ ਪਈ ਆ, ਪਾਣੀ ਦਾ ਮਾਤਰਾ ਜਿਹੜਾ ਉਹ ਵੈਦਰ ਦੇ ਵਿੱਚ ਕਾਫੀ ਜ਼ਿਆਦਾ ਵੱਧ ਚੁੱਕੀ ਆ। ਅਤੇ ਜੇਕਰ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਤਾਂ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਸੈਟਲਾਈਟ ਪਿਕਚਰ ਦੇਖਦੇ ਹਾਂ ਬਈ ਜਿਹੜਾ ਆਪਣੇ ਬੱਦਲ ਆ ਉਹ ਕਿੱਥੇ ਕਿੱਥੇ ਛਾਏ ਆ। ਬੱਦਲ ਇਸ ਵਕਤ ਜੰਮੂ ਕਸ਼ਮੀਰ ਦੇ ਭਾਗਾਂ 'ਤੇ ਜ਼ਬਰਦਸਤ ਤਰੀਕੇ ਨਾਲ ਛਾਏ ਆ। ਪੰਜਾਬ ਦੇ ਵਿੱਚ ਹਲਕੀ ਧੁੰਦ ਦੇ ਬੱਦਲ ਛਾਏ ਹੋਏ ਆ। ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਬੱਦਲ ਕਾਫੀ ਮਾਤਰਾ ਦੇ ਵਿੱਚ ਜਿਹੜੇ ਬਣੇ ਹੋਏ। ਜੇਕਰ ਆਉਣ ਵਾਲੇ ਚੌਵੀ ਘੰਟੇ ਵਿੱਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਉੱਤਰ ਭਾਰਤ ਜੰਮੂ ਕਸ਼ਮੀਰ ਨੂੰ ਵੈਸਟਰਨ ਡਿਸਟਰਬੈਂਸ ਪ੍ਰਭਾਵਿਤ ਕਰ ਰਿਹਾ, ਉਹਦੇ ਕਰਕੇ ਉੱਤਰੀ ਪੰਜਾਬ, ਪੱਛਮੀ ਪੰਜਾਬ ਅਤੇ ਮੱਧ ਪੰਜਾਬ, ਇਹਨਾਂ ਤਿੰਨਾਂ ਖੇਤਰਾਂ ਦੇ ਵਿੱਚ ਵਰਖਾ ਸੰਬੰਧੀ ਕਾਰਵਾਈਆਂ ਹੋਣ ਦੀ ਸੰਭਾਵਨਾ। ਉਹਦੇ ਵਿੱਚ ਹਨੇਰੀ ਝੱਖੜ ਵੀ ਆ ਸਕਦਾ, ਉਹਦੇ ਵਿੱਚ ਗਰਜ ਚਮਕ ਨਾਲ ਛਿੱਟੇ ਵੀ ਪੈ ਸਕਦੇ ਆ, ਜਾਂ ਕੁਝ ਥਾਵਾਂ 'ਤੇ ਗੜੇਮਾਰੀ ਆ ਜਿਹੜੀ ਉਹ ਹੋ ਸਕਦੀ ਆ। ਚਾਂਸ ਜਿਹੜੇ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਬਣ ਰਹੇ ਆ, ਦੁਪਹਿਰ ਤੋਂ ਬਾਅਦ ਪੰਦਰਾਂ ਅਤੇ ਸੋਲਾਂ ਤਰੀਕ ਤੱਕ ਜਿਹੜੀ ਇਹ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਹੋ ਸਕਦੀਆਂ, ਉਹ ਵਰਖਾ ਇੱਕ ਵਾਰੀ 'ਚ ਵੀ ਹੋ ਕੇ ਲੰਘ ਸਕਦੀ ਆ ਜਾਂ ਲਗਾਤਾਰ ਦੋ ਚਾਰ ਘੰਟੇ ਆ ਜਿਹੜੀ ਉਹ ਹਲਕੀ ਤੋਂ ਦਰਮਿਆਨੀ ਵਰਖਾ ਵੀ ਇਹਨਾਂ ਖੇਤਰਾਂ 'ਚ ਹੋ ਸਕਦੀ ਆ। ਪੂਰਬੀ ਪੰਜਾਬ ਤੱਕ ਸਿਸਟਮ ਦੇ ਪਹੁੰਚਣ ਦੇ ਚਾਂਸ ਬਹੁਤ ਘੱਟ ਆ। ਜੇਕਰ ਦੱਖਣਵਰਤੀ ਬੱਦਲ ਹੁੰਦਾ ਤਾਂ ਪੂਰਬੀ ਪੰਜਾਬ ਨਾਲ ਉੱਤਰ ਪੱਛਮੀ ਰਾਜਸਥਾਨ ਅਤੇ ਹਰਿਆਣੇ ਦੇ ਦੱਖਣੀ ਅਤੇ ਪੂਰਬੀ ਭਾਗਾਂ 'ਚ ਕੁਛ ਹੋ ਸਕਦਾ, ਨਹੀਂ ਤਾਂ ਹਰਿਆਣੇ ਦੇ ਉੱਤਰੀ ਭਾਗ, ਉੱਤਰਾਖੰਡ ਦੇ ਵਿੱਚ ਗੜੇਮਾਰੀ ਆ ਜਿਹੜੀ ਜਾਂ ਮੀਂਹ ਦੀਆਂ ਗਤੀਵਿਧੀਆਂ ਉਹ ਹੋ ਸਕਦੀਆਂ। ਇਸ ਤੋਂ ਬਿਨਾਂ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਇਹਨਾਂ ਸਾਰੇ ਸਥਾਨਾਂ 'ਤੇ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਬਣਿਆ ਰਹੂਗਾ। ਪੱਛਮ ਦੀਆਂ ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ, ਧੁੰਦ ਇਸੇ ਤਰ੍ਹਾਂ ਜਾਰੀ ਆ ਜਿਹੜੀ ਉਹ ਰਾਜਸਥਾਨ ਦੇ ਭਾਗਾਂ 'ਚ ਰਹੂਗੀ। ਅਤੇ ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਉਹ ਦਸ ਤੋਂ ਬਾਰਾਂ ਡਿਗਰੀ ਹੇਠਲਾ ਅਤੇ ਪੱਚੀ ਤੋਂ ਛੱਬੀ ਡਿਗਰੀ ਉੱਪਰਲਾ ਜਿਹੜਾ ਉਹ ਬਣਿਆ ਰਹੂਗਾ। ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਜੇਕਰ ਇੱਕ ਦੋ ਦਿਨ ਦੇ ਵਿੱਚ ਕੋਈ ਕਾਰਵਾਈ ਹੁੰਦੀ ਆ ਤਾਂ ਉਸ ਨੂੰ ਆਪਣਾ ਬਚਾਅ ਕਰਕੇ ਕਣਕ ਅਤੇ ਜਿਹੜੇ ਆਪਣੇ ਆਲੂ ਆ ਉਹਨਾਂ ਦੀ ਬਿਜਾਈ ਤੁਸੀਂ ਕਰ ਸਕਦੇ ਹੋ, ਰੁੱਤ ਬਹੁਤ ਵਧੀਆ। ਜੇਕਰ ਵਰਖਾ ਥੋੜ੍ਹੀ ਜ਼ਿਆਦਾ ਹੁੰਦੀ ਆ ਤਾਂ ਉਹਦੇ ਵਿੱਚ ਇੱਕ ਦੋ ਦਿਨ ਦਾ ਸਮਾਂ ਲਾ ਸਕਦਾ, ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ। ਹੁਣ ਆਪਾਂ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਸੈਟਲਾਈਟ ਪਿਕਚਰ ਤੁਸੀਂ ਦੇਖ ਸਕਦੇ ਹੋ, ਦੱਖਣੀ ਭਾਰਤ ਦੇ ਵਿੱਚ ਜ਼ਬਰਦਸਤ ਬੱਦਲ ਛਾਏ ਹੋਏ ਨੇ ਅਤੇ ਪੂਰੀਆਂ ਜ਼ੋਰਦਾਰ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ। ਉਸੇ ਤਰ੍ਹਾਂ ਉੱਤਰੀ ਭਾਰਤ ਦੇ ਵਿੱਚ ਜੰਮੂ ਕਸ਼ਮੀਰ ਦੇ ਭਾਗਾਂ 'ਤੇ, ਗਿਲਗਿਟ ਬਲੋਚਿਸਤਾਨ ਅਤੇ ਆਪਣਾ ਲੇਹ ਲਦਾਖ ਆ ਜਿਹੜੇ, ਉੱਥੇ ਬਰਫ਼ ਦੀ ਜ਼ਬਰਦਸਤ ਕਾਰਵਾਈ ਆ ਜਿਹੜੀ ਉਹ ਚੱਲ ਰਹੀ ਆ ਅਤੇ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਜਿਹੜੀ ਕਿ ਹੋਰ ਜ਼ਿਆਦਾ ਵਧਣ ਦੀ ਸੰਭਾਵਨਾ। ਅਤੇ ਜੇਕਰ ਗੱਲ ਕਰੀਏ ਆਪਾਂ ਪੰਦਰਾਂ ਅਤੇ ਸੋਲਾਂ ਤਰੀਕ ਦੀ, ਤਾਂ ਪੰਦਰਾਂ ਤਰੀਕ ਨੂੰ ਜਿਵੇਂ ਕਿ ਕੱਲ੍ਹ ਦਾ ਮੌਸਮ ਆਪਾਂ ਜੇਕਰ ਕਰੀਏ ਤਾਂ ਕਾਰਵਾਈਆਂ ਜਿਹੜੀਆਂ ਉਹ ਸ਼੍ਰੀਨਗਰ, ਜੰਮੂ ਤੱਕ ਪਹੁੰਚ ਜਾਣਗੀਆਂ ਅਤੇ ਪੰਜਾਬ ਦੇ ਵੀ ਕੁਛ ਭਾਗਾਂ ਦੇ ਵਿੱਚ ਕਾਰਵਾਈਆਂ ਜਿਹੜੀਆਂ ਉਹ ਦਿਖ ਰਹੀਆਂ ਨੇ। ਜਿਹੜੇ ਕਿ ਆਪਣੇ ਹਾਂ ਪਾਕਿਸਤਾਨ ਦੇ ਵਿੱਚ ਬੱਦਲ ਬਣੇ ਉਹ ਮੂਵ ਕਰਦੇ ਕਰਦੇ ਹੌਲੀ ਹੌਲੀ ਪੰਜਾਬ ਤੱਕ ਪਹੁੰਚਣਗੇ, ਜਿਹਦੇ ਨਾਲ ਪੰਜਾਬ 'ਚ ਕਾਰਵਾਈਆਂ ਜਿਹੜੀਆਂ ਹੋ ਸਕਦੀਆਂ। ਜੇਕਰ ਸਤਾਰਾਂ ਤਰੀਕ ਦੀ ਗੱਲ ਕਰੀਏ ਤਾਂ ਸਤਾਰਾਂ ਤਰੀਕ ਨੂੰ ਜੰਮੂ ਕਸ਼ਮੀਰ ਦੇ ਅਜੇਰੇ ਭਾਗਾਂ 'ਚ ਹਲਕੀ ਫੁਲਕੀਆਂ ਕਾਰਵਾਈਆਂ ਜਿਹੜੀਆਂ ਉਹ ਬਰਫ਼ ਸੰਬੰਧੀ, ਵਰਖਾ ਸੰਬੰਧੀ ਚੱਲਦੀਆਂ ਰਹਿਣਗੀਆਂ। ਅਤੇ ਇਸ ਤੋਂ ਬਿਨਾਂ ਰਾਜਸਥਾਨ, ਆਪਣੇ ਗੁਜਰਾਤ, ਮੱਧ ਪ੍ਰਦੇਸ਼, ਹਰਿਆਣਾ ਦੇ ਦੱਖਣ ਪੂਰਬੀ ਪੱਛਮੀ ਭਾਗ ਆ ਜਿਹੜਾ, ਉੱਤਰ ਪ੍ਰਦੇਸ਼ ਪੂਰਾ, ਬਿਹਾਰ, ਇਹਨਾਂ ਭਾਗਾਂ ਦੇ ਵਿੱਚ ਮੌਸਮ ਆਉਣ ਵਾਲੇ ਚਾਰ ਪੰਜ ਦਿਨ ਆਮ ਤੌਰ 'ਤੇ ਖੁਸ਼ਕ ਹੀ ਰਹੇਗਾ। ਸਿਰਫ ਮੱਧ ਪੰਜਾਬ ਤੱਕ, ਉੱਤਰ ਪੱਛਮੀ ਪੰਜਾਬ ਅਤੇ ਉੱਤਰੀ ਹਰਿਆਣਾ ਅਤੇ ਜਾਂ ਆਪਾਂ ਪੱਛਮੀ ਉੱਤਰ ਪ੍ਰਦੇਸ਼ ਦੇ ਕੁਛ ਹਲਕੇ ਫੁਲਕੇ ਜਿਹੜੇ ਇਲਾਕੇ ਆ ਉਹਨਾਂ ਨੂੰ ਲੈ ਕੇ ਚੱਲ ਸਕਦੇ ਹਾਂ, ਉੱਤਰਾਖੰਡ ਦੇ ਭਾਗ, ਇਹਨਾਂ 'ਚ ਵਰਖਾ ਹੋ ਸਕਦੀ ਹੈ, ਬਾਕੀ ਕਿਤੇ ਵਰਖਾ ਹੋਣ ਦੀ ਸੰਭਾਵਨਾ ਨਹੀਂ ਹੈ। ਅਠਾਰਾਂ ਤਰੀਕ ਨੂੰ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਪੂਰੇ ਉੱਤਰੀ ਭਾਰਤ 'ਚ ਖੁਸ਼ਕ ਰਹੂਗਾ, ਦੱਖਣੀ ਭਾਰਤ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਉਸੇ ਤਰ੍ਹਾਂ ਜਾਰੀ ਰਹਿਣਗੀਆਂ। ਜੇਕਰ ਗੱਲ ਕਰੀਏ ਆਪਾਂ ਉੱਨੀ ਤਰੀਕ ਦੀ, ਤਾਂ ਉੱਨੀ ਤਰੀਕ ਨੂੰ ਸਮੁੱਚਾ ਉੱਤਰ ਭਾਰਤ, ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਇਹਨਾਂ ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਇਹ ਸੀਗਾ ਜੀ ਆਉਣ ਵਾਲੇ ਪੰਜ ਦਿਨ ਦੇ ਮੌਸਮ ਦਾ ਹਾਲ। ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜੇਕਰ ਆਪ ਜੀ ਨੂੰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਮੌਸਮ ਸੰਬੰਧੀ ਨਵੀਆਂ ਨਵੀਆਂ ਜਾਣਕਾਰੀਆਂ ਜਿਹੜੀਆਂ ਤੁਹਾਨੂੰ ਮਿਲ ਸਕਣ। ਸਤਿ ਸ੍ਰੀ ਅਕਾਲ ਜੀ।